ਲਓ ਵੀ ਦੋਸਤੋ, ਅੱਜ ਉਹ ਭਰਾ ਇਹ ਵੀਡੀਓ ਦੇਖ ਲੈਣ ਜਿਹੜੇ ਕੋਈ ਮੰਨ ਲਓ ਚੰਗੀ ਨਸਲ, ਚੰਗਾ ਖਾਨਦਾਨ ਤੇ ਰੇਟ ਥੋੜ੍ਹੇ ਦਾ ਜਾਨਵਰ ਭਾਲਦੇ। ਤਾਂ ਮਿੱਤਰੋ, ਬਾਹਲੇ ਭਰਾਵਾਂ ਦੇ ਨਾ ਆਪਾਂ ਨੂੰ ਫੋਨ ਆਉਂਦੇ ਹੁੰਦੇ, ਬਾਈ ਚੰਗੀ ਘੋੜੀ ਜਾਂ ਵਛੇਰੀ ਹੋਵੇ, ਪਰ ਆਪਾਂ ਪੈਸੇ ਲਾਉਣੇ ਥੋੜ੍ਹੇ, ਪਰ ਖਾਨਦਾਨ ਹੋਵੇ ਚੰਗਾ। ਕਿਉਂਕਿ ਨਵੇਂ ਬੰਦੇ ਨੂੰ ਇੱਦਾਂ ਹੁੰਦਾ ਵੀ ਯਾਰ ਇੱਕ ਵਾਰ ਥੋੜ੍ਹੇ ਪੈਸੇ ਲਾ ਕੇ ਨਾਲੇ ਤਾਂ ਤਜਰਬਾ ਜਿਹਾ ਆ ਜਾਂਦਾ ਤੇ ਦੂਜੀ ਗੱਲ ਸਾਂਭਣ ਦਾ ਬਲ ਵੀ ਆ ਜਾਂਦਾ। ਉਦੋਂ ਬਾਅਦ ਅਗਲਾ ਕਹਿ ਦਿੰਦਾ ਚੰਗੇ ਜਾਨਵਰ ਲਾਉਣੇ। ਤਾਂ ਮਿੱਤਰੋ, ਆਪਾਂ ਪਰ ਪਹਿਲੀ ਵਾਰ 'ਚ ਪੈਸੇ ਥੋੜ੍ਹੇ ਲਵਾਵਾਂਗੇ, ਚੀਜ਼ ਚੰਗੀ ਦੇ ਦਾਂਗੇ। ਇਹਦਾ ਖਾਨਦਾਨ ਵੀ ਸਾਰਾ ਪਤਾ ਤੇ ਰੰਗਬਾਜ਼ ਵੀ ਸੋਹਣਾ, ਨਸਲ ਵੀ ਚੰਗੀ ਹੈ ਤੇ ਮੇਨ ਗੱਲ ਆਪਣੇ ਹੈ ਪੰਜਾਬ ਦੀ ਨਸਲ ਆ ਮਿੱਤਰੋ, ਮੱਝੂ ਕੇ ਖਾਨਦਾਨ ਦੀ। ਤੁਹਾਡਾ ਸਾਰਿਆਂ ਦਾ ਮੱਝੂ ਕੇ ਖਾਨਦਾਨ ਨੂੰ ਇੰਨਾ ਪਿਆਰ ਮਿਲਦਾ, ਵੀਡੀਓ ਬਾਅਦ ਚ ਪੈਂਦੇ, ਸੇਲ ਜਾਨਵਰ ਪਹਿਲਾਂ ਹੋ ਜਾਂਦਾ। ਇਸ ਲਈ ਅੱਜ ਫੇਰ ਤੁਹਾਡੇ ਲਈ ਮੱਝੂ ਕੇ ਖਾਨਦਾਨ ਦੀ ਨੀਲੀ ਵਛੇਰੀ ਲੱਭ ਕੇ ਲਿਆਏ। ਚੰਗੀ ਵਛੇਰੀ ਹੈ, ਰੇਟ ਸਿਰ ਬਣ ਜੂ ਤੇ ਖਾਨਦਾਨ ਵੀ ਚੰਗਾ, ਮਾਂ ਪਿਓ ਕਨਫਰਮ ਹੈ ਇਹਦਾ ਤੇ ਸੋਹਣੀ ਆ ਬੱਚੀ, ਰੰਗਬਾਜ਼, ਕੰਨ ਕੰਡੀਸ਼ਨ ਦੀ, ਹੱਥਾਂ ਪੈਰਾਂ ਦੀ ਸਾਫ਼ ਆ। ਸਾਰੀ ਡਿਟੇਲ ਹੀ ਦਵਾਂਗੇ, ਬਸ ਤੁਸੀਂ ਵੀਡੀਓ ਪੂਰੀ ਦੇਖ ਲਓ ਤਾਂ ਕਿ ਜਿਹੜੀ ਪ੍ਰੋਪਰ ਡਿਟੇਲ ਆ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲ ਜੇ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਮਿੱਤਰੋ ਹਾਜ਼ਰ ਹੋਏ ਹਾਂ। ਅੱਜ ਤਰੀਕ 3 ਸਤੰਬਰ 2025 ਦੀ ਵੀਡੀਓ ਤੇ ਅੱਜ ਤੁਹਾਡੇ ਲਈ ਵਛੇਰੀ ਬਾਹਲੀ ਜ਼ਿਆਦਾ ਚੰਗੀ ਲਿਆਤੀ, ਖਾਨਦਾਨ ਦੀ ਵਛੇਰੀ ਆ। ਰੇਟ ਸਾਰਾ ਹਜ਼ਾਰਾਂ 'ਚ ਬਣ ਜੂ, ਰੇਟ ਆਪਾਂ ਆਈਡੀਆ ਤੁਹਾਨੂੰ ਦੇਤਾ ਵੀ ਹਜ਼ਾਰਾਂ 'ਚ ਬਣ ਜੂ। ਤੇ ਨੀਲਾ ਰੰਗ ਆ ਦੋਸਤੋ, ਪੰਜਾਬ ਨਸਲ ਆ, ਮੱਝੂ ਖਾਨਦਾਨ ਆ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਪ੍ਰੋਪਰ ਡਿਟੇਲ ਮਿਲ ਜੇ। ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਲਿਆਉਂਦੇ ਰਹੀਏ। ਮਿੱਤਰੋ, ਆਪਣਾ ਚੈਨਲ ਹੈ ਜਿਹੜਾ ਤੁਹਾਡੇ ਲਈ ਜਾਇਜ਼ ਰੇਟ 'ਚ ਜਾਨਵਰ ਲਿਆਉਂਦਾ। ਮਿੱਤਰੋ, ਇਹ ਜਿਹੜੀ ਬੱਚੀ ਹੈ ਨਾਗ ਦੀ ਪੋਤੀ ਆ, ਮੱਝੂ ਵਾਲੇ ਰਾਜੇ ਘੋੜੇ ਦੀ ਆ ਤੇ ਮਾਂ ਇਹਦੀ ਨੀਲੀ ਸੀ। ਤੇ ਬੱਚੀ ਦੇ ਕੰਨ ਜਮਾਂ ਛੋਟਾ ਕੁੰਡੀ ਵਾਲਾ ਕੰਨ ਆ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ, ਪਰ ਨੈਕ ਨੁੱਕ ਬਹੁਤ ਸੋਹਣੀ। ਬੱਚੀ ਲਿੱਸੀ ਵੀ ਨਹੀਂ, ਜਾਇਜ਼ ਮੁੱਲ ਦੀ ਆ ਤੇ ਧੌਣ ਧੂਣ ਚੰਗੀ ਆ, ਰੰਗ ਬਹੁਤ ਸੋਹਣਾ, ਨੀਲਾ ਸੋਹਣਾ ਰੰਗ ਆ ਤੇ ਗਰਦਨ ਦਾ ਮਣੀਆਂ ਮੁਣੀਆਂ ਕੁੰਡ ਦੇਖੋ ਕਿੰਨਾ ਜ਼ਿਆਦਾ ਚੰਗਾ। ਪੂਰੀ ਮੰਨ ਲਓ ਸੋਹਣੀ ਬਣਨ ਵਾਲੀ ਵਛੇਰੀ ਆ, ਜਮਾਂ ਜਾਇਜ਼ ਮੁੱਲ ਦੀ, ਲੱਖੋਂ ਥੱਲੇ ਬਣ ਜਾਣੀ, ਹਜ਼ਾਰਾਂ 'ਚ ਰੇਟ ਆ। ਮੇਰੇ ਹਿਸਾਬ ਨਾਲ ਨਹੀਂ ਇਹਦੇ ਬਰਾਬਰ ਦੀ ਨੀਲੀ ਬੱਚੀ ਤੁਹਾਨੂੰ ਆਹ ਰੇਟ ਮਿਲ ਜੂ। ਬਾਕੀ ਜਿਹੜੇ ਭਰਾ ਦੇ ਮੇਰੇ ਤੇ ਪਸੰਦ ਹੋਈ ਆ ਕੇ ਦੇਖ ਸਕਦਾ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।